ਹਾਂਜੀ ਦੋਸਤੋ, ਜੇਕਰ ਤੁਸੀਂ ਆਪਣੇ Facebook profile ਤੋਂ ਜਾਂ page ਤੋਂ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਇਹ ਸੈਟਿੰਗ ਜ਼ਰੂਰ ਚੈੱਕ ਕਰਿਆ ਕਰੋ। ਬਾਕੀ ਬੇਨਤੀ ਹੈ ਭਰਾਵਾਂ ਨੂੰ ਵੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਜਿਹੜੀ ਜਾਣਕਾਰੀ ਇੱਥੋਂ ਅਸੀਂ ਵੀਡੀਓ ਵਿੱਚ ਪਾਈਏ ਤੇ ਤੁਸੀਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ। ਦੇਖੋ ਮੋਬਾਈਲ ਸਕਰੀਨ ਤੇ।
ਹਾਂਜੀ, ਹੁਣ ਆਜੋ ਆਪਣੀ ਮੋਬਾਈਲ ਸਕਰੀਨ ਤੇ। ਇੱਕ Facebook ਓਪਨ ਕਰੋ ਤੇ ਉਸ ਤੋਂ ਬਾਅਦ ਆ ਜਦੋਂ ਜਿਹੜੇ ਸਾਈਡ ਦੇ ਉੱਤੇ ਤਿੰਨ ਲਾਈਨਾਂ ਆਈ ਹੁੰਦੀਆਂ, ਇੱਥੇ ਆਪਣੀ ਫੋਟੋ ਵੀ ਹੁੰਦੀ ਹੈ ਪ੍ਰੋਫਾਈਲ ਦੀ, ਤੇ ਇਹ 'ਤੇ ਕਲਿੱਕ ਕਰੋ। ਤੇ ਉਸ ਤੋਂ ਬਾਅਦ ਇਸ ਨੀਚੇ ਚਲੇ ਜਾਣਾ, ਹੈਲਪ ਐਂਡ ਸਪੋਰਟ ਤੇ ਕਲਿੱਕ ਕਰੋ। ਉਸ ਤੋਂ ਬਾਅਦ ਸਪੋਰਟ ਇਨਬਾਕਸ ਤੇ, ਤੇ ਆਪਣਾ ਇੱਥੇ ਯੂਅਰ ਅਲਰਟ ਤੇ ਰਿਪੋਰਟ ਅਬਾਊਟ ਅਦਰ, ਇਹ ਦੋਨੇ ਚੈੱਕ ਕਰ ਲਓ। ਜੇਕਰ ਤੁਹਾਡੀ ਪ੍ਰੋਫਾਈਲ ਤੇ ਕੋਈ ਪਾਬੰਦੀ ਲੱਗੀ ਹੋਈ ਜਾਂ ਕੋਈ ਕਾਪੀਰਾਈਟ ਜਾਂ ਕੋਈ ਇਸ਼ੂ ਹੋਇਆ ਤਾਂ ਇੱਥੇ ਸ਼ੋਅ ਹੋ ਜਾਊਗਾ, ਤੇ ਜੇ ਕਿਸੇ ਨੇ ਰਿਪੋਰਟ ਮਾਰੀ ਤਾਂ ਰਿਪੋਰਟ ਵੀ ਇੱਥੇ ਸ਼ੋਅ ਹੋ ਜਾਊਗੀ। ਤੇ ਉਸ ਤੋਂ ਬਾਅਦ ਤੁਸੀਂ ਜਾਣਾ ਹੈ ਪ੍ਰੋਫੈਸ਼ਨਲ ਡੈਸ਼ਬੋਰਡ ਤੇ। ਇੱਥੇ ਚੈੱਕ ਇੱਥੇ ਕਲਿੱਕ ਕਰਨ ਤੋਂ ਬਾਅਦ ਪ੍ਰੋਫਾਈਲ ਰਿਕਮੈਂਡੇਸ਼ਨ, ਇਹਤੇ ਕਲਿੱਕ ਕਰੋ। ਇਹਤੇ ਕਲਿੱਕ ਕਰਕੇ ਇੱਥੇ ਤੁਸੀਂ ਆਪਣਾ ਪੇਜ ਦਾ ਸਟੇਟਸ ਚੈੱਕ ਕਰਨਾ। ਪੇਜ ਸਟੇਟਸ ਜਿਸ ਤਰ੍ਹਾਂ ਗ੍ਰੀਨ ਆ ਗਿਆ, ਜਿਵੇਂ ਗ੍ਰੀਨ ਆਇਆ ਤਾਂ ਪੇਜ ਹੈਜ਼ ਨੋ ਇਸ਼ੂ, ਤੇ ਫਿਰ ਠੀਕ ਹੈ, ਤੇ ਫਿਰ ਤੁਹਾਡੇ ਕੋਈ ਇਸ਼ੂ ਨਹੀਂ। ਜੇਕਰ ਇੱਥੇ ਕੋਈ ਇਸ਼ੂ ਆ ਜਾਂਦਾ ਤਾਂ ਉਹਨੂੰ ਡਿਲੀਟ ਕਰਨਾ ਕਰ ਦਿਓ। ਤੇ ਬਾਕੀ ਆ ਮੋਨੀਟਾਈਜੇਸ਼ਨ 'ਚ ਇਹਦੇ ਵਿੱਚ ਵੀ ਚੈੱਕ ਕਰ ਲਓ ਇੱਕ ਵਾਰ, ਤੇ ਇੱਥੇ ਵੀ ਕੋਈ ਇਸ਼ੂ ਨਹੀਂ। ਤੇ ਜੇਕਰ ਕੋਈ ਇਸ਼ੂ ਆ ਜਾਂਦਾ ਤੇ ਕਾਪੀਰਾਈਟ ਜਾਂ ਕੋਈ ਕੰਟੈਂਟ ਫਲੈਗ ਦਾ ਕੋਈ ਮੈਸੇਜ ਆਉਂਦਾ, ਇੱਥੇ ਆ ਜਾਂਦਾ ਉਹ। ਧੰਨਵਾਦ ਦੋਸਤੋ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਹੋਰ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚੇ। ਧੰਨਵਾਦ।